ਤੇ ਇਹਨਾਂ ਨੂੰ ਪਿੰਡ ਦੇ ਕੀ ਵਿਕਾਸ ਕਰਾਉਣਗੇ ਤੇ ਕੀ ਕ- ਕਰਨਗੇ ਜੀ?
ਕੰਮ ਜਿਹੜੇ ਹਨ ਕਿ ਸੜਕਾਂ ਤੇ ਤੇ ਬਾਕੀ ਹੋਰ ਜਿਹੜੇ ਰੋਜ਼ਗਾਰ ਵਾਲੇ ਤੇ ਆਪਾਂ ਉਹ ਸਾਰੇ ਕੰਮ ਕਰਾਵਾਂਗੇ, ਪ੍ਰੀਤਮ ਕਰੇਗਾ।
ਤੇ ਤੁਹਾਨੂੰ ਇਹਨਾਂ ਦੇ ਰਾਤ ਦਿਨ ਤੁਹਾਡੇ ਕੰਮ ਆਉਣ ਵਾਲੇ ਬੰਦੇ ਨੇ ਤੇ ਤੁਹਾਡੇ ਖੜੇ ਵੀ ਇਲੈਕਸ਼ਨਾਂ 'ਚ ਤੁਹਾਡੇ ਦੁੱਖ ਸੁੱਖ ਹੀ ਕੰਮ ਆਉਣਗੇ।
ਹਾਂ,
ਤੇ ਕਿੰਨੇ ਇਹਨਾਂ ਨੇ ਪਹਿਲਾਂ ਕੰਮ ਕਰਾ ਚੁੱਕੇ ਆ ਜੀ?
ਅੱਗੇ ਵਾਧੂ ਕੰਮ ਕਰਾ ਚੁੱਕੇ ਨੇਗੇ, ਵਾਧੂ ਘਾਟ ਬਣਾ ਦਿੱਤੇ ਨੇਗੇ ਤੇ ਸੜਕਾਂ ਬਣਾ ਦਿੱਤੀਆਂ ਨੇ ਤੇ ਸਾਰੇ ਕਰਾਵੇਗਾ।
ਅੱਛਾ ਜੀ, ਪਹਿਲਾਂ ਵੀ ਕਰਵਾ ਰਹੇ, ਹੁਣ ਜਿੱਤ ਕੇ ਵੀ ਕਰਾਉਣਗੇ?
ਹਾਂ ਹਾਂ, ਪਹਿਲਾਂ ਵੀ ਕਰਾਏ ਨਾ, ਹੁਣ ਵੀ ਕਰਾਵੇਗਾ। ਹਾਂ।
ਅੱਜ ਤੁਸੀਂ ਮੇਰੇ ਮਗਰ ਜੋ ਮੇਰਾ ਪਰਿਵਾਰ ਹੈ ਸਾਰਾ ਖੜਾ ਹੈ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਅੱਜ ਜਿਸ ਤਰ੍ਹਾਂ ਮੇਰੇ ਨਾਲ ਤੁਰੇ ਹੋ ਤੇ ਮੇਰੇ ਮੋਢੇ ਸਾਰੇ ਸਾਰੇ ਮੇਰੇ ਪਰਿਵਾਰ ਨੂੰ ਮੈਂ ਜੀ ਪਹਿਲਾਂ ਤਾਂ ਜੀ ਆਇਆਂ ਕਹਿੰਦਾ ਜੀ। ਤੇ ਅੱਜ ਜਿਹੜੇ ਤੁਸੀਂ ਮੇਰੇ ਨਾਲ ਸਾਰਾ ਪਰਿਵਾਰ, ਭੈਣਾਂ, ਬੀਬੀਆਂ, ਮਾਤਾਵਾਂ ਤੇ ਮੇਰੇ ਭਰਾ ਬਜ਼ੁਰਗ, ਤੁਸੀਂ ਇਸੇ ਤਰ੍ਹਾਂ ਆਉਣ ਵਾਲੇ ਪੰਜ ਸਾਲ ਮੇਰੇ ਨਾਲ ਮੈਨੂੰ ਆਸ਼ੀਰਵਾਦ ਦੇ ਕੇ ਤੇ ਮੇਰੇ ਨਾਲ ਤੁਰ ਕੇ ਤੇ ਪਿੰਡ ਦੀ ਜੋ ਸੇਵਾ ਦਾ ਆਪਾਂ ਬੇੜਾ ਚੁੱਕਿਆ, ਠੀਕ ਹੈ ਜੀ, ਇਹ ਤੁਸੀਂ ਮੇਰੇ ਨਾਲ ਭੈਣਾਂ ਬੀਬੀਆਂ ਸਾਰਾ ਸਾਥ ਤੇ ਸਹਿਯੋਗ ਦੇ ਕੇ ਜੀ ਇਸ ਨੂੰ ਆਪਾਂ ਪੂਰਾ ਕਰਨਾ ਜੀ। ਇਸ ਵਾਰ ਦੀ ਇਹ ਆਪਣੀ ਨਵੀਂ ਪੰਚਾਇਤ ਉਧਮ ਸਿੰਘ ਨਗਰ ਦੀ ਹੈ ਜੀ। ਇਹ ਪੰਚਾਇਤ ਜਿਹੜੀ ਅਸੀਂ ਨਵੀਂ ਆਪਾਂ ਲਿਆ ਰਹੇ ਹਾਂ ਜੀ, ਇਹ ਸਾਰੇ ਪਿੰਡ ਦੀ ਹੈ। ਇਹ ਹੁਣ ਜਿੰਨੇ ਪਰਿਵਾਰ ਆਪਾਂ ਹੈਗੇ ਆ, ਇਹ ਆਪਣਾ ਇੱਕ ਪਰਿਵਾਰ ਹੈ ਜਿਸ ਇਹਦੇ ਵਿੱਚ ਇਹ ਨਹੀਂ ਵੀ ਇੱਕ ਨੂੰ ਮੁਸ਼ਕਲ ਹੈਗੀ ਤੇ ਸਾਰੇ ਪਰਿਵਾਰ ਦੀ ਮੁਸ਼ਕਲ ਹੈ। ਇਸੇ ਤਰ੍ਹਾਂ ਪਿਆਰ ਭਾਵਨਾ ਨਾਲ ਰਹਿਣਾ ਹੈ। ਬੀਬੀਆਂ ਦੇ ਗਿਲਾ ਸ਼ਿਕਵਾ ਰਹਿ ਗਏ ਵੀ ਪਕੌੜੇ ਨਹੀਂ ਮਿਲੇ, ਦੁਬਾਰਾ ਜਾ ਸਕਦਾ ਜੀ। ਤੇ ਮੇਰੇ ਵੀਰਾਂ ਨੂੰ ਹੈਗਾ ਜੀ, ਤੁਸੀਂ ਦੁਬਾਰਾ ਇੱਕ ਵਾਰੀ ਜਾ ਸਕਦਾ ਜੀ, ਜਾਂ ਪਕੌੜੇ ਲੰਗਰ ਫੇਰ ਉਸ ਤੋਂ ਬਾਅਦ ਵਿੱਚ ਤਿਆਰ ਹੈ ਜੀ।
ਹਾਂਜੀ ਸਰ, ਤੁਸੀਂ ਪਿੰਡ ਦੇ ਵਿੱਚ ਇਲੈਕਸ਼ਨ ਲੜ ਰਹੇ ਹੋ। ਸਰ, ਪਿੰਡ ਦੇ ਕਿਹੜੇ ਕੰਮ ਹੋ ਚੁੱਕੇ ਆ, ਕਿਹੜੇ ਰਹਿ ਗਏ ਜੀ?
ਦੇਖੋ ਜੀ, ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਦੱਸਣਾ ਚਾਹੁੰਦਾ ਸਾਰੀ ਸਾਧ ਸੰਗਤ ਨੂੰ ਜੀ ਵੀ ਸਾਡੇ ਹੁਣ ਪਹਿਲਾਂ ਤਾਂ ਜੀ ਸਾਡੀ ਇੱਕ ਪੰਚਾਇਤ ਸੀ ਸੀਡ ਫਾਰਮ ਪੱਕਾ ਜੀ, ਤੇ ਇਹ ਅਸੀਂ ਸੁਨੀਲ ਜੀ ਦਾ, ਸੰਦੀਪ ਜੀ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਥੋੜਾ ਜਿਹਾ ਜਿਹੜਾ ਹੈਗਾ ਪਿੰਡਾਂ ਦੀ ਪੰਜ ਪੰਚਾਇਤਾਂ ਕਰ ਦਿੱਤੀਆਂ ਨੇ। ਸਾਡੇ ਹੁਣ ਜਿਹੜੀ ਨਵੀਂ ਪੰਚਾਇਤ ਬਣੀ ਜੀ, ਇਹ ਉਧਮ ਸਿੰਘ ਨਗਰ ਜਿਹੜਾ ਨਵਾਂ ਵਸਿਆ ਜੀ, ਨਵਾਂ ਬਣਿਆ ਜੀ, ਉਹਦੇ ਵਿੱਚ ਅਸੀਂ ਪਹਿਲੀ ਚੋਣ ਲੜਨ ਜਾ ਰਹੇ ਹਾਂ ਜੀ। ਤੇ ਇਹਦੇ ਵਿੱਚ ਜਦੋਂ ਅਸੀਂ ਘਰਾਂ ਦੇ ਵਿੱਚ ਵਿਚਰੇ ਤੇ ਬਰੀਕੀਆਂ 'ਚ ਗਿਆ ਜੀ, ਬਹੁਤ ਘਰਾਂ ਦੀ ਤਕਲੀਫਾਂ ਨੇ।
ਇਹਦੇ ਵਿੱਚ ਇਹ ਹੈ ਜੀ, ਜੋ ਕਿ ਸਾਡੇ ਪਰਿਵਾਰ ਨੇ ਬਹੁਤ ਹੀ ਯਾਨੀ ਕਿ ਗਰੀਬ ਨੇ, ਸਾਰੇ ਮਿਹਨਤ ਮਜ਼ਦੂਰੀ ਵਾਲੇ ਨੇ, ਤੇ ਸਾਡੇ ਹੀ ਹੁਣ ਜਿਹੜੀ ਅਸੀਂ ਨਵੀਂ ਆਉਣ ਵਾਲੀ ਪੰਚਾਇਤ ਲਿਆ ਰਹੇ ਹਾਂ ਜੀ, ਉਹਦੇ ਵਿੱਚ ਸਾਡਾ ਮੇਨ ਹੈ ਜੀ ਜੀ ਜੋ ਸਾਡੇ ਪਿੰਡ ਦੀ ਪਾਣੀ ਦੀ ਨਿਕਾਸੀ ਦੀ ਪ੍ਰੋਬਲਮ ਹੈ ਜੀ, ਸਵੱਛ ਪਾਣੀ ਦੀ ਪ੍ਰੋਬਲਮ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਨੇ ਨਿੱਕੀਆਂ ਨਿੱਕੀਆਂ ਜਿਵੇਂ ਕੱਚੇ ਮਕਾਨਾਂ ਦੀ, ਫਲੈਸ਼ਾਂ ਦੀਆਂ, ਉਹ ਅੱਜ ਤੱਕ ਕੋਈ ਵੀ ਸਾਨੂੰ ਸਰਕਾਰ ਵੱਲੋਂ ਸਹਾਇਤਾ ਨਹੀਂ ਮਿਲੀ। ਅਸੀਂ ਇਹ ਕਹਿੰਦੇ ਵੀ ਅਸੀਂ ਪੰਚਾਇਤ ਨਵੀਂ ਤਿਆਰ ਕਰਕੇ ਜੀ, ਜਿਹਦੇ ਵਿੱਚ ਮੈਂ ਸਰਪੰਚ ਤੇ ਮੇਰੇ ਨਾਲ ਪੰਚ, ਸਾਰਾ ਪਿੰਡ ਸਾਥ ਕਰਕੇ ਅਸੀਂ ਸੁਨੀਲ ਜੀ ਨੂੰ ਮਿਲ ਕੇ ਤੇ ਹੋਰ ਆਪਣੇ ਜਿਹੜੀ ਮੌਜੂਦਾ ਸਰਕਾਰ ਹੈਗੀ ਆ ਜਾਂ ਆਪਣੇ ਮੌਜੂਦਾ ਅਫਸਰ ਹੈਗੇ ਨੇ, ਉਹਨਾਂ ਨਾਲ ਤਾਲਮੇਲ ਮਿਲਾ ਕੇ ਜੋ ਪਿੰਡ ਦੇ ਕੰਮ ਰੁਕੇ ਹੋਏ ਨੇ ਉਹ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ ਨਸ਼ਾ ਨੂੰ ਕਹਿੰਦੇ ਵੀ ਕੈਪਟਨ ਸਰਕਾਰ ਕਹਿ ਰਹੀ ਗੁਟਕਾ ਸਾਹਿਬ ਫੜ ਕੇ ਨਸ਼ਾ ਬੰਦ ਕਰਾਂਗੇ। ਸਰ, ਨਸ਼ਾ ਬੰਦ ਨਹੀਂ ਹੋਇਆ, ਕਈ ਘਰ ਬਰਬਾਦ ਹੋ ਰਹੇ ਆ ਸਰ।
ਦੇਖੋ ਜੀ, ਕਹਿੰਦੇ ਆ ਨਾ ਜੀ, ਜਦੋਂ ਆਪਾਂ ਪਹਿਲੀ ਗੱਲ ਤਾਂ ਇਹ ਕਹਿੰਦੇ ਆ ਜੀ ਵੀ ਜਿਹੜਾ ਨਸ਼ਾ ਹੈ ਨਾ ਜੀ, ਉਹ ਨਸ਼ਾ ਜਿੰਨਾ ਇੱਥੇ ਪਹਿਲਾਂ ਸੀਗਾ ਹੁਣ ਉਹ ਹੈ ਨਹੀਂ। ਪਰ ਕਹਿੰਦੇ ਨੇ ਵੀ ਜਦੋਂ ਇੱਕ ਵਾਰੀ ਜਦੋਂ ਬਦਨਾਮ ਜੋ ਹੋ ਜਾਵੇ ਜਾਂ ਗੱਲ ਹੋ ਜਾਵੇ, ਉਹਦੇ ਵਿੱਚ ਉਹਨੂੰ ਫਿਰ ਸੰਭਾਲਣਾ ਜਾਂ ਸੁਧਾਰਨਾ ਉਹ ਟਾਈਮ ਲੱਗਦਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਨਾਲ ਇਹੋ ਜਿਹੇ ਅਸੀਂ ਜੋ ਨੌਜਵਾਨ ਸਾਡੇ ਬੱਚੇ ਨੇ ਜੋ ਇਸ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਨੂੰ ਅਸੀਂ ਇਹ ਮੁਹਿੰਮ ਚਲਾਈ ਹੈ ਵੀ ਜਿਹੜਾ ਸ਼ਾਨੇ ਪੰਜਾਬ ਕਲੱਬ ਦੀ ਤਰਫੋਂ ਜਾਂ ਹੋਰ ਸੰਸਥਾ ਦੇ ਤਰਫੋਂ ਵੀ ਉਹਨਾਂ ਨਸ਼ਾ ਛਡਾਣ ਕੇਂਦਰ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਐਡਮਿਟ ਕਰਾਏ ਨੇ, ਟ੍ਰੀਟਮੈਂਟ ਚੱਲ ਰਹੇ ਨੇ। ਕੋਸ਼ਿਸ਼ ਸਾਡੀ ਹੈ ਜੀ ਅਸੀਂ ਜਿਹੜਾ ਨਸ਼ਾ ਮੁਕਤ ਅਸੀਂ ਕਰਾਂਗੇ ਤੇ ਇਹਦੇ ਨਾਲ ਮੈਂ ਸਾਰੇ ਪਿੰਡ ਦਾ ਸਾਥ ਤੇ ਸਹਿਯੋਗ ਮੰਗਦਾ ਹਾਂ।
ਸਰ, ਸਭ ਤੋਂ ਪਹਿਲਾਂ ਤੁਸੀਂ ਕਿਹੜੇ ਕੰਮ ਕਰਵਾਏ ਸੀ, ਕਿਹੜੇ ਕੰਮ ਹੋਰ ਕਰਵਾਓਗੇ ਬਾਅਦ ਚ ਜਿੱਤਣ ਤੋਂ ਬਾਅਦ?
ਦੇਖੋ ਜੀ, ਪਹਿਲਾਂ ਤਾਂ ਇਸ ਤੋਂ ਪੰਜ ਪੰਚਾਇਤਾਂ ਪਹਿਲਾਂ ਬਣ ਚੁੱਕੀਆਂ ਨੇ। ਹਰ ਪਲਾਨ ਦੇ ਵਿੱਚ ਕੋਈ ਨਾ ਕੋਈ ਜਿਹੜੇ ਮੌਜੂਦਾ ਸਰਪੰਚ ਰਹੇ ਨੇ, ਉਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਤੇ ਮਿਹਨਤ ਲਗਨ ਨਾਲ ਕੰਮ ਜ਼ਰੂਰ ਕਰਵਾਏ ਨੇ। ਪਰ ਇਹ ਹੁੰਦਾ ਨਾ ਜੀ, ਕਈ ਵਾਰੀ ਜਿਹੜਾ ਪਿੰਡ ਕਾਫੀ ਵੱਡਾ ਸੀ, ਖਿਲਾਰ 'ਚ ਸੀਗਾ, ਉਹਦੇ ਨਾਲ ਕਈ ਕੰਮ ਤੋਂ ਲੋਕ ਨਾਰਾਜ਼ ਵੀ ਸੀ। ਜਿਹੜੀ ਹੁਣ ਸਾਡੀ ਅਸੀਂ ਪੰਚਾਇਤ ਇਸ ਪਿੰਡ ਦੇ ਲਿਆ ਰਹੇ ਹਾਂ ਜੀ, ਇਹਦੇ ਵਿੱਚ ਅਸੀਂ ਲੋਕਾਂ ਦੀ ਜਿਹੜੀ ਨਾਰਾਜ਼ਗੀ ਦੂਰ ਕਰਾਂਗੇ, ਨਾਲ ਮਿਲਾਵਾਂਗੇ। ਤੇ ਜੋ ਮੇਨ ਹੈਗਾ ਨਰੇਗੇ ਦਾ ਜੀ, ਜਿਵੇਂ ਆਟਾ ਦਾਲ ਸਕੀਮ ਹੈਗੀ ਜਾਂ ਕੋਈ ਹੋਰ ਸਕੀਮਾਂ ਆ ਰਹੀਆਂ ਗੌਰਮੈਂਟ ਵੱਲੋਂ, ਮਹਾਤਮਾ ਗਾਂਧੀ ਯੋਜਨਾ ਸਕੀਮ ਦੇ ਜਿੰਨੀਆਂ ਵੀ ਸਕੀਮਾਂ ਨੇ ਜੀ, ਉਹ ਅਸੀਂ ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਲੈ ਕੇ ਆਵਾਂਗੇ ਜੀ।
ਤੇ ਸਰ, ਜਿਹੜੇ ਪਹਿਲਾਂ ਪਿੰਡ ਦੇ ਸਰਪੰਚ ਰਹੇ ਸੀ, ਉਹਨਾਂ ਨੇ ਪਿੰਡ ਦੀ ਕਿੱਥੋਂ ਤੱਕ ਕੰਮ ਕਰਵਾਏ ਸੀ ਤੇ ਕਿੰਨੇ ਕੰਮ ਕਰਵਾ ਚੁੱਕੇ ਹੋ?
ਕੰਮ ਤਾਂ ਦੇਖੋ ਜੀ ਹੁਣ ਕਾਫੀ ਕਰਾਏ ਜੀ, ਕਿਵੇਂ ਗਲੀਆਂ ਦਾ ਜਾਂ ਹੋਰ ਨਰੇਗਾ ਦਾ ਕਾਫੀ ਕੰਮ ਕਰਵਾਏ ਨੇ। ਹੁਣ ਇੰਨੇ ਪੰਜ ਸਾਲਾਂ ਦੀ ਆਪਣੇ ਕੋਲ ਬਰੀਕੀ ਗਿਣਤੀ ਤਾਂ ਹੈ ਨਹੀਂ ਜੀ, ਪਰ ਕੰਮ ਹੋਏ ਨੇ। ਪਰ ਜਿਹਦੇ ਵਿੱਚ ਕਈ ਲੋਕ ਨਾਰਾਜ਼ ਵੀ ਨੇ, ਉਹਨਾਂ ਦੀ ਵੀ ਨਾਰਾਜ਼ਗੀ ਜਾਇਜ਼ ਹੈ। ਪਰ ਹੁਣ ਅਸੀਂ ਇਹ ਨਵੀਂ ਪੰਚਾਇਤ ਦੇ ਵਿੱਚ ਇਹ ਨਾਰਾਜ਼ਗੀਆਂ ਪਹਿਲਾਂ ਅਸੀਂ ਦੂਰ ਕਰਾਂਗੇ ਤੇ ਸਾਰੇ ਪਰਿਵਾਰ ਨੂੰ ਨਾਲ ਜੋੜਾਂਗੇ ਜੀ, ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਜੀ।
ਸਰ, ਤੁਸੀਂ ਪਹਿਲੇ ਲੜ ਰਹੇ ਹੋ?
ਹਾਂਜੀ, ਪਹਿਲੀ ਵਾਰੀ ਜੀ।
ਠੀਕ ਸਰ, ਤੁਹਾਡਾ ਨਾਮ ਕੀ ਹੈ ਜੀ?
ਪ੍ਰੀਤਮ ਸਿੰਘ ਜੀ।
ਅੱਛਾ ਜੀ, ਸਰ, ਤੁਸੀਂ ਕੀ ਮੁੱਦਿਆਂ ਲੈ ਕੇ ਇੱਥੇ ਪਿੰਡ 'ਚ ਖੜੇ ਹੋਏ ਵਿਕਾਸ ਕਰਾਉਣ?
ਇਹ ਜੀ ਅਸੀਂ ਪਿੰਡ ਦੇ ਵਿਕਾਸ ਵਾਸਤੇ, ਗਰੀਬਾਂ ਦੀ ਮਦਦ ਵਾਸਤੇ ਅਸੀਂ ਸਾਰਾ ਵਿਕਾਸ ਕਰਾਂਗੇ ਪਿੰਡ ਦਾ। ਬਹੁਤ ਅੱਛੇ ਮਤਲਬ ਇਹ ਵਿਕਾਸ ਦੇ ਨਾਲ ਅਸੀਂ ਕਰ ਵੀ ਰਹੇ ਹਾਂ ਕਾਂਗਰਸ ਪਾਰਟੀ ਵੱਲੋਂ ਤੇ ਅੱਗੇ ਵੀ ਕਰਾਂਗੇ ਜੀ।
ਸਰ, ਪਹਿਲਾਂ ਕਿੰਨੇ ਕੰਮ ਹੋ ਚੁੱਕੇ ਨੇ ਪਿੰਡ ਦੇ ਵਿੱਚ ਜੀ?
ਪਿੰਡ ਦੇ ਵਿੱਚ ਹੀ ਅੱਠ ਦਸ ਗਲੀਆਂ ਨਾਲੀਆਂ ਬਣ ਚੁੱਕੀਆਂ ਤੇ ਸਕੂਲ ਦਾ ਕੰਮ ਇਹਦੇ ਵਿੱਚ ਚੱਲ ਰਿਹਾ ਜੀ ਬੱਚਿਆਂ ਦੇ ਖ- ਖੇਡਾਂ ਵਾਸਤੇ।
ਸਰ, ਤੁਸੀਂ ਜਿੱਤ ਕੇ ਹੋਰ ਕਿੰਨੇ ਕੁ ਕੰਮ ਕਰਵਾਓਗੇ, ਹੋਰ ਕਿਹੜੇ ਕਿਹੜੇ ਕੰਮ ਕਰਵਾਓਗੇ ਜੀ?
ਬਹੁਤ ਬਹੁਤ ਕੰਮ ਕਰਾਵਾਂਗੇ, ਸਾਰੇ ਪਿੰਡ ਨੂੰ ਅਸੀਂ ਇਹੋ ਜਿਹਾ ਬਣਾ ਦੇਣਾ ਕਿ ਸੋਨੇ ਦੀ ਚਿੜੀਆ ਜੀ।
ਇੱਕ ਨਸ਼ਾ ਮੁਕਤ ਕਰਾਂਗੇ ਜੀ, ਜਿਹੜਾ ਨਸ਼ਾ ਲੋਕ ਕਰਦੇ ਉਹਨਾਂ ਨੂੰ ਮਿੰਨਤ ਨਾਲ ਉਹਨਾਂ ਨੂੰ ਕਰਕੇ ਤੇ ਨਸ਼ਾ ਬੰਦ ਕਰਾਵਾਂਗੇ ਜੀ।
ਤੇ ਸਰ, ਤੁਸੀਂ ਪਹਿਲੀ ਵਾਰੀ ਖੜੇ ਹੋ ਕਿ ਪਹਿਲਾਂ ਵੀ ਅੱਗੇ ਖੜੇ ਸੀ?
ਪਹਿਲਾਂ ਮੈਂ ਮੁਲਾਜ਼ਮ ਸੀਗਾ ਜੀ, ਹੁਣ ਰਿਟਾਇਰਮੈਂਟ ਹੋ ਗਿਆ, ਇਸ ਕਰਕੇ ਮੈਂ ਹੁਣ ਇਸ ਪਾਰਟੀ 'ਚ ਲਿਆ, ਕਾਂਗਰਸ ਪਾਰਟੀ ਜੀ।
ਕਿਹੜੇ ਮਹਿਕਮੇ 'ਚ ਸੀ?
ਨਗਰ ਕੌਂਸਲ ਅਬੋਹਰ।
ਅੱਛਾ ਜੀ, ਕਿੰਨਾ ਚਿਰ ਨੌਕਰੀ ਕੀਤੀ ਤੁਸੀਂ?
ਅਠੱਤੀ ਸਾਲ ਜੀ।
ਅੱਛਾ ਜੀ, ਹੁਣ ਸਰ ਤੁਸੀਂ ਪਿੰਡ ਦੇ ਵਿਕਾਸ ਵੇਖ ਕੇ ਤੁਸੀਂ ਪਿੰਡ ਦੇ ਇਲੈਕਸ਼ਨਾਂ ਖੜੇ ਹੋਏ ਕਿ ਜਾਂ ਕਿਵੇਂ ਸਰ?
ਇਲੈਕਸ਼ਨ ਪਿੰਡ ਦੇ ਸਾਰੇ ਮੈਨੂੰ ਭੈਣਾਂ ਭਾਈਆਂ ਨੇ, ਗਲੀਆਂ ਵਾਲਿਆਂ ਨੇ, ਸਾਡੇ ਪਿੰਡ ਮਹੱਲੇ ਵਾਲਿਆਂ ਨੇ ਖੜਾ ਕੀਤਾ ਜੀ ਮੈਨੂੰ ਰਲ ਮਿਲ ਕੇ।
ਠੀਕ ਹੈ ਜੀ। ਤੇ ਸਰ, ਹੋਰ ਤੁਸੀਂ ਕਿਹੜੇ ਕਿਹੜੇ ਕੰਮ ਕਰਵਾਓਗੇ ਜੀ?
ਸਾਰਾ ਜੋ ਜੋ ਵੀ ਵਿਕਾਸ ਪਿੰਡ ਦਾ ਸਾਰੇ ਕਰਾਵਾਂਗੇ ਜੀ।
ਕੀਤੇ
ਸਕੂਲ ਦਾ ਜੀ ਸਾਡਾ ਪੰਜਵੀਂ ਤੱਕ ਹੈਗਾ ਤੇ ਇਸ ਨੂੰ ਬਾਰ੍ਹਵੀਂ ਤੱਕ ਕਰਵਾਵਾਂਗੇ ਜੀ। ਸੜਕਾਂ, ਨਾਲੀਆਂ ਜਾਂ ਕੋਈ ਵੀ ਸੀਵਰ ਦਾ ਕੰਮ ਚੱਲ ਰਿਹਾ ਸਾਡਾ ਜੀ। ਰੋਜ਼ਗਾਰ ਦਾ ਸਾਰਾ ਬੱਚਾ ਜਿਹੜੇ ਹੈਗੇ ਗਰੀਬਾਂ ਦਾ ਮਕਾਨਾਂ ਦਾ ਜਾਂ ਪੈਨਸ਼ਨ ਹੈਗੀ ਜਾਂ ਸਗਨ ਸਕੀਮ ਹੈ, ਕੋਈ ਵੀ ਸਾਰਾ ਕੰਮ ਕਰਾਵਾਂਗੇ।
ਸਰ, ਇੱਕ ਨੋਟਬੰਦੀ ਨੂੰ ਲੈ ਕੇ ਤੇ ਉਹਨੇ ਘਾਟਾ ਸਰਕਾਰ ਨੂੰ ਜੇ ਕੀਤਾ, ਨੋਟਬੰਦੀ ਸਰਕਾਰ ਨੇ ਕੀਤੀ, ਸੋ ਉਹਦੇ ਜਨਤਾ ਨੂੰ ਕਿੰਨਾ ਨੁਕਸਾਨ ਹੋਇਆ, ਕਿੰਨਾ ਫਾਇਦਾ ਹੋਇਆ ਜੀ?
ਸਾਨੂੰ ਕੋਈ ਨੁਕਸਾਨ ਕਾਂਗਰਸ ਪਾਰਟੀ ਨਹੀਂ ਹੋਇਆ ਜੀ। ਹਾਂਜੀ, ਸਾਡਾ ਕੋਈ ਨੁਕਸਾਨ ਨਹੀਂ ਹੋਇਆ ਜੀ, ਬੀਜੇਪੀ ਦਾ ਨੁਕਸਾਨ ਹੋਇਆ ਜੀ। ਹਾਂਜੀ, ਗਰੀਬ ਜਨਤਾ।
ਜਨਤਾ ਨੂੰ ਕਿੰਨਾ ਨੁਕਸਾਨ ਹੋਇਆ ਜੀ?
ਹਾਂਜੀ, ਜਨਤਾ ਨੂੰ ਬਹੁਤ ਨੁਕਸਾਨ ਹੋਇਆ ਜੀ।
ਜਨਤਾ ਨੂੰ ਕਿੰਨਾ ਨੁਕਸਾਨ ਹੋਇਆ ਜੀ?
ਸਾਰੇ ਇਲਾਕਿਆਂ ਵਿੱਚ ਸਾਰੀ ਸਾਡੀ ਕਾਂਗਰਸ ਸਰਕਾਰ ਆਈ ਹੈ ਜੀ।
ਤੇ ਸਰ, ਜਿਹੜਾ ਇੱਕ ਚੁਰਾਸੀ ਦਾ ਮੁੱਦਾ ਸੀ, ਉਹਨੂੰ ਲੈ ਕੇ ਉਹਨੇ ਸੀਗਾ, ਉਹਦੇ ਜੇ- ਜੇ ਸਜ਼ਾ ਮਿਲਣੀ ਚਾਹੀਦੀ ਕਿ ਸਰ ਕਿਵੇਂ?
ਵੇਖੋ ਜੀ, ਜਿਨ੍ਹਾਂ ਨੇ ਕੀਤਾ ਸੀ ਉਹਦੇ ਵਿੱਚ ਆਏ ਨੇ ਕੇਸ ਦੇ ਵਿੱਚ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ।